ਬਾਪੂ, ਹਰੇਕ ਬੰਦੇ ਕਹਿ ਦਿੰਦੇ ਆ ਵੀ ਸਬਜ਼ੀ ਦੇ ਵਿੱਚ ਕਿਹੜੀ ਕਮਾਈ ਹੈਗੀ, ਵੀ ਕਣਕ ਝੋਨਾ ਵੀ ਠੀਕ ਆ, ਵੀ ਕਣਕ ਵੀ 60,000 ਦੀ ਹੋ ਜਾਂਦੀ ਆ। ਦੱਸੀਂ ਮਾੜਾ ਜਿਹਾ ਵੀ।
ਇਹ ਤਾਂ ਐ ਨਹੀਂ ਪਤਾ ਕਨਾਲ ਚੋਂ 60,000 ਦੀ ਹੋ ਜੇ।
ਕਨਾਲ ਚੋਂ 60,000 ਦੀ ਹੋ ਜੇ। ਆਹ ਆਪਣੇ ਕੋਲੇ ਬਾਈ 2 ਕੁ ਕਨਾਲਾਂ ਥਾਂ ਦੀਆਂ ਨੇ, ਤੇ ਇਹਦੇ ਵਿੱਚੋਂ ਆਪਾਂ ਜਿੰਨੇ ਕਣਕ ਦੀ ਕਣਕ ਹੁੰਦੀ, ਮੰਨ ਲਓ 15-16 ਹਜ਼ਾਰ ਦੀ ਕਣਕ ਹੁੰਦੀ ਇਹਦੇ ਵਿੱਚੋਂ, ਤੇ ਵੱਧ ਤੋਂ ਵੱਧ 20 ਦੀ ਮੰਨ ਲਓ ਵੀ ਓਨੇ ਕੁ ਰੁਪਏ ਦਾ ਇਹਦੋਂ ਪਹਿਲਾਂ ਆਪਾਂ ਵੱਟ ਚੁੱਕੇ ਆ, ਤੇ ਆਪਾਂ ਇਹ 'ਚੋਂ ਗੋਭੀ 10 ਕੁ ਪਰਸੈਂਟ ਵੀ ਵੱਢੀ ਨਾ, ਸ਼ੁਰੂਆਤ ਹੀ ਹੋਇਆ, ਆਪਾਂ ਹਾਲੇ ਹੱਥ ਹੀ ਲਾਉਣ ਲੱਗੇ ਆਂਗੇ।
ਵੀਡੀਓ ਹੱਥ ਹੀ ਲਾਉਣ ਲੱਗੇ ਆ।
ਤੇ ਤੁਸੀਂ ਐਂ ਦੇਖ ਲਓ ਵੀ ਇਹ 2 ਕਨਾਲਾਂ ਬਈ, ਮੇਰੇ ਹਿਸਾਬ ਨਾਲ 2 ਕਨਾਲਾਂ ਜਿਸ ਹਿਸਾਬ ਨਾਲ ਰੇਟ ਆ ਨਾ, ਆਪਾਂ 2 ਕਨਾਲਾਂ ਇਸ ਵਾਰ ਮੈਨੂੰ ਲੱਗਦਾ ਵੀ ਘੱਟੋ ਘੱਟ 70-80 ਹਜ਼ਾਰ ਦੀਆਂ ਜਾਣਗੀਆਂ ਨਾ ਆਰਾਮ ਨਾਲ, 60-70 ਹਜ਼ਾਰ ਦੀਆਂ ਆਰਾਮ ਨਾਲ ਜਾਣਗੀਆਂ 2 ਕਨਾਲਾਂ।
25-30 ਹਜ਼ਾਰ ਦੀ ਆਪਾਂ ਵੇਚਤੀ ਇਹ ਚੋਂ।
ਹਾਂ, ਤੇ ਤੁਸੀਂ ਐਂ ਦੇਖੋ ਬਈ, ਹਲੇ ਗੋਭੀ ਬਹੁਤ ਜ਼ਿਆਦਾ ਖੜੀ ਆ, ਠੁਕੀ ਖੜੀ ਆ ਗੋਭੀ ਪੂਰੀ ਫੁੱਲ। ਕਮਾਈ ਬਥੇਰੀ ਆ, ਬੰਦਾ ਕਰਨ ਵਾਲਾ ਹੋਣਾ ਚਾਹੀਦਾ।
ਗੱਲ ਕਰ, ਮੱਥਾ ਫੋੜੀ ਵਾਲੀ ਹੈ।
ਮੱਥਾ ਫੋੜੀ ਹੈਗੀ ਆ ਜ਼ਰੂਰ, ਵੀ ਜਿਵੇਂ ਆਪਾਂ ਕਹੀਏ ਵੀ ਊਂ ਘਰੇ ਬੈਠੇ ਤਾਂ ਦੁੱਖ ਕੁਝ ਵੀ ਨਹੀਂ ਬਣਦਾ, ਵੀ ਸਵੇਰੇ ਸਵੇਰੇ ਵੱਢਣੀ ਪੈਂਦੀ। ਹੁਣ ਆਪਣਾ ਬਾਪੂ ਉਹ ਤੋਂ ਬਾਅਦ ਫਾਟਕਾਂ ਤੇ ਲੈ ਕੇ ਜਾਊਗਾ। ਰੇਟ ਪੂਰਾ ਚੰਗਾ ਐਤਕੀਂ, 40 ਰੁਪਏ ਬਾਪੂ, 30 ਰੁਪਏ 40 ਰੁਪਏ ਬਹਿ ਕੇ ਵੇਚਦਾ। ਵੈਸੇ ਤਾਂ 25-30 ਦਾ ਊਂ ਹੀ ਆਮ ਰੇਟ ਹੋ ਰਿਹਾ ਵਾ, 40 ਕੁ ਰੁਪਏ ਸਾਡੀ ਸੇਲ ਹੋਈ ਜਾਂਦੀ ਹੈ ਯਾਰ। 10 ਰੁਪਏ ਕਿਲੋ ਮਗਰ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੇ ਆਪਾਂ ਆਪ ਬਹਿ ਕੇ ਵੇਚੀਏ। 10 ਰੁਪਏ ਕਿਲੋ ਬਹੁਤ ਜ਼ਿਆਦਾ ਫਰਕ ਪੈਂਦਾ ਜੀ, 10 ਰੁਪਏ ਕਿਲੋ ਆਪਣਾ। ਆਪਣੇ ਕੋਲ ਹੁਣ ਕੱਲੀ ਗੋਭੀ ਆ ਇਸ ਟਾਈਮ, ਸਿਆਲ ਦੇ ਵਿੱਚ ਕੱਲੀ ਆਪਾਂ ਗੋਭੀ ਹੋਈ ਚਲਾਉਣੇ ਹੁੰਦੇ ਹੈਗੇ। ਤੇ ਮੈਨੂੰ ਲੱਗਦਾ ਆਪਾਂ ਇਹਦੇ ਨਾਲੋਂ ਤਾਂ, ਝੋਨੇ ਨਾਲੋਂ ਤਾਂ, ਕਣਕ ਝੋਨੇ ਨਾਲੋਂ ਤਾਂ ਵੀ ਦੁੱਗਣੀ ਤਿੱਗਣੀ ਕਮਾਈ, ਤਿੱਗਣੀ ਤਿੱਗਣੀ ਕਮਾਈ ਹੈਗੀ।
ਕਣਕ ਝੋਨੇ ਜਿੰਨੀ ਤਾਂ ਆਪਾਂ ਕੱਲੀਆਂ ਤੋਰੀਆਂ ਵੇਚਤੀਆਂ ਸੀ।
ਹਾਂ, ਹਾਂ, ਤੁਸੀਂ ਐਂ ਦੇਖ ਲਓ ਵੀ ਬਹੁਤ ਜ਼ਿਆਦਾ ਕਮਾਈ ਆ। ਜਿਹੜਾ ਪਰ ਮੈਂ ਕਹਿਣਾ ਸਬਜ਼ੀ ਵਾਲੇ ਪਾਸੇ ਆ ਜਾਊਗਾ, ਬਚ ਜਾਊਗਾ, ਕਿਉਂਕਿ ਨਿੱਤ ਦੇ ਰੁਪਈਆ, ਨਿੱਤ ਦੇ ਰੁਪਈਆ ਆਪਾਂ ਕਿਤੋਂ ਵੀ ਨਹੀਂ ਆਉਂਦੇ, ਕਿਸੇ ਨੌਕਰੀ ਤੇ ਲੱਗ ਜਾਓ ਫੇਰ ਵੀ ਨਹੀਂ ਆਉਂਦੇ ਹੈਗੇ।
ਉਹ ਵੀ ਮਹੀਨੇ ਬਾਅਦ ਆਉਣਗੇ।
ਉਹ ਵੀ ਮਹੀਨੇ ਬਾਅਦ ਆਉਣਗੇ।